ਗੋਲੀਆਂ ਨਾਲ ਦਹਿਲੇ ਦੋ ਸ਼ਹਿਰ, ਰਾਤ ਦੇ ਹਨੇਰੇ ਵਿੱਚ ਕੱਢੇ ਗਏ ਫਾਇਰ, ਜਿਮ ਮਾਲਕ ਤੇ ਹੋਟਲ ਨੂੰ ਬਣਾਇਆ ਨਿਸ਼ਾਨਾ। ਜੀ ਹਾਂ, Mohali ਫੇਜ਼ ਦੋ ਵਿੱਚ ਬੁੱਧਵਾਰ ਸਵੇਰੇ ਲਗਭਗ ਚਾਰ ਵੱਜ ਕੇ ਪੰਜਾਹ ਮਿੰਟ ਤੇ ਜਿਮ ਮਾਲਕ ਤੇ ਮੋਟਰਸਾਈਕਲ ਸਵਾਰ ਬਦਮਾਸ਼ਾਂ ਨੇ ਗੋਲੀਆਂ ਚਲਾ ਦਿੱਤੀਆਂ। ਇਹ ਹਮਲਾਵਰ ਗੋਲੀਆਂ ਚਲਾਉਂਦੇ ਤਾਂ ਕਿਸੇ ਕੈਮਰੇ ਵਿੱਚ ਕੈਦ ਨਹੀਂ ਹੋਏ, ਪਰ ਗੋਲੀਆਂ ਦੀ ਆਵਾਜ਼ ਜ਼ਰੂਰ ਇਹਨਾਂ ਤਸਵੀਰਾਂ ਵਿੱਚ ਸੁਣਾਈ ਦੇ ਰਹੀ ਹੈ। ਦੱਸਿਆ ਜਾ ਰਿਹਾ ਕਿ ਬਾਈਕ ਤੇ ਆਏ ਬਦਮਾਸ਼ਾਂ ਨੇ ਪੰਜ ਰਾਊਂਡ ਫਾਇਰ ਕੀਤੇ। ਪੀੜਤ ਫਿਲਹਾਲ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ। ਦੱਸਿਆ ਜਾ ਰਿਹਾ ਕਿ ਉਸ ਦੇ ਚਾਰ ਗੋਲੀਆਂ ਵੱਜੀਆਂ ਨੇ।
सुबह मुझे पाँच पाँच पे कॉल आती है ट्रेनर की कि भैया को यहाँ पे कुछ हो गया। फिर मैं आता हूँ, देखता हूँ, फिर ट्रेनर बाइक पे लेके जाता है और उन्हें गोलियां लगी होती है पैर पे, मतलब कि चार गोलियां लगी थी राइट पट पे। रियल ब्रदर है। हाँ जी।
तो क्या पुरानी कोई दुश्मनी है?
हाँ, दो लड़कों ने धमकी दी थी, एक विकास और एक सूरज भोलू।
अच्छा, ये कहाँ जेल में बंद है?
ये जेल में बंद है। ये ये कहते हैं कि मतलब कि ये जेल में गए थे तो ये कहते हैं कि तुमने हमें अंदर करवाया।
ਅਜੇ ਇਹ ਮਾਮਲਾ ਸੁਲਝਿਆ ਵੀ ਨਹੀਂ ਸੀ ਕਿ Chandigarh ਵਿੱਚ ਵੀ ਗੋਲੀਬਾਰੀ ਹੋ ਗਈ। ਮਿਲੀ ਜਾਣਕਾਰੀ ਮੁਤਾਬਿਕ Chandigarh ਦੇ ਕਝੇੜੀ ਸਥਿਤ ਹੋਟਲ ਤੇ ਮੋਟਰਸਾਈਕਲ ਤੇ ਆਏ ਬਦਮਾਸ਼ਾਂ ਨੇ ਫਾਇਰਿੰਗ ਕੀਤੀ ਤੇ ਦੱਸਿਆ ਇਹ ਜਾ ਰਿਹਾ ਹੈ ਕਿ ਇਹ ਉਹੀ ਮੁਲਜ਼ਮ ਸੀ ਜਿਨ੍ਹਾਂ ਨੇ Mohali ਵਿੱਚ ਜਿੰਮ ਮਾਲਕ ਨੂੰ ਨਿਸ਼ਾਨਾ ਬਣਾਇਆ ਸੀ। ਪੁਲਿਸ ਫਿਲਹਾਲ ਦੋਹੇਂ ਹੀ ਵਾਰਦਾਤਾਂ ਦੀ ਜਾਂਚ ਕਰ ਰਹੀ ਹੈ। ਇਹ ਗੱਲ ਕਹੀ ਜਾ ਰਹੀ ਹੈ ਕਿ ਹੋਟਲ ਮਾਲਕ ਪੀੜਤ ਜਿੰਮ ਮਾਲਕ ਦਾ ਪਾਰਟਨਰ ਹੈ ਅਤੇ ਕਿਸੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਹ ਸਭ ਕੁਝ ਹੋਇਆ ਹੈ।
ਤੇ ਇਹਨਾਂ ਦਾ ਜਿਹੜਾ ਆਪਸ ਦੇ ਵਿੱਚ ਹੈਗਾ ਦੋ ਲੜਕੇ ਹੈਗੇ ਵਿਕਾਸ ਤੇ ਸੂਰਜ, ਉਹਨਾਂ ਦੇ ਨਾਲ ਇਹਨਾਂ ਦਾ ਕੋਈ ਡਿਸਪਿਊਟ ਚੱਲਦਾ ਸੀਗਾ। ਇੱਥੇ Chandigarh ਦੇ ਹੀ ਰਹਿਣ ਵਾਲੇ ਹੈਗੇ, ਉਹਨਾਂ ਦੀ ਵੀ ਐਫ ਆਈ ਆਰ ਦਰਜ ਹੈਗੀ ਹੈ ਜੀ। ਜਿੰਨਾ ਸਾਨੂੰ ਹੁਣ ਤੱਕ ਦੀ ਇਨਵੈਸਟੀਗੇਸ਼ਨ ਪਤਾ ਲੱਗਿਆ, ਉਹ ਹਲੇ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ ਦੋਨੋਂ ਜਣੇ। ਤੇ ਜਿਹੜਾ ਇਹ ਫੈਮਿਲੀ ਹੈਗੀ ਹੈ, ਵਿਕਟਿਮ ਫੈਮਿਲੀ, ਇਹ ਸ਼ੱਕ ਕਰ ਰਹੇ ਵੀ ਉਹਨਾਂ ਨੇ ਫਾਇਰਿੰਗ ਕਰਵਾਈ ਹੈਗੀ ਹੈ ਤੇ ਉਹਦੇ ਅੱਗੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੁਣ ਜਾਰੀ ਹੈ ਜੀ ਸਾਡੀ।
ਸਰ, ਹੁਣ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ Chandigarh ਵੀ ਫਾਇਰਿੰਗ ਉਹਨਾਂ ਨੇ ਹੀ ਕੀਤੀ?
ਜੀ ਜੀ Chandigarh ਇੱਕ ਸਵੇਰੇ ਹੋਟਲ ਦੇ ਉੱਪਰ ਫਾਇਰਿੰਗ ਹੋਈ ਹੈ। ਜਿਹੜਾ ਇਹਦੇ ਪਾਰਟਨਰ ਹੈਗਾ, ਜਿਹੜਾ ਵਿਕਟਿਮ ਹੈਗਾ ਆਪਣਾ ਵਿੱਕੀ, ਉਹਨਾਂ ਦਾ ਪਾਰਟਨਰ ਹੈਗਾ, ਉਹਦੇ ਹੋਟਲ ਤੇ ਫਾਇਰਿੰਗ ਕਰਕੇ ਆਏ ਆ। ਤਾਂ ਲੱਗ ਰਿਹਾ ਵੀ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਪਰਸਨਲ ਐਨੀਮੋਸਿਟੀ ਚੱਲ ਰਹੀ ਸੀਗੀ, ਆਪਸ ਦੇ ਵਿੱਚ ਜਿਹੜਾ ਇਹਨਾਂ ਦਾ ਇੱਕ ਤਰ੍ਹਾਂ ਦੀ ਦੁਸ਼ਮਣੀ ਚੱਲ ਰਹੀ ਸੀ, ਉਹਦੇ ਨੂੰ ਲੈ ਕੇ ਇਹ ਥ੍ਰੈਟ ਕਰਨ ਲਈ ਫਾਇਰਿੰਗ ਕੀਤੀ।
ਦੱਸਿਆ ਇਹ ਵੀ ਜਾ ਰਿਹਾ ਹੈ ਕਿ ਦੋਵੇਂ ਵਾਰਦਾਤਾਂ ਦੇ ਪਿੱਛੇ ਜੇਲ੍ਹ ਵਿੱਚ ਬੈਠੇ ਕੁਝ ਮੁਲਜ਼ਮਾਂ ਦਾ ਹੱਥ ਹੈ ਤੇ ਹੁਣ Chandigarh ਤੇ Mohali ਦੋਹਾਂ ਦੀ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। Mohali ਤੋਂ ਮਨਜੋਤ ਕੰਗ, PTC News.